ਤੇ ਲੋਕਾਂ ਦਾ ਕੰਮ ਹੈ ਅੱਗੇ ਟੱਪਣਾ। ਹੁਣ ਜੱਦੋ-ਜਹਿਦ ਜਾਰੀ ਹੈ ਤੇ ਪਿੱਛੇ ਜਿਹੜੀ ਅ, ਜਥੇਬੰਦੀਆਂ ਵੱਖ-ਵੱਖ ਸਾਰੀਆਂ ਜਿਹੜੇ ਇਕੱਠੇ ਹੋ ਕੇ ਉਹ ਆ ਰਹੀਆਂ ਨੇ। ਜਦੋਂ ਵੀ ਏਕਤਾ ਹੁੰਦੀ ਸਭ ਦੀ ਤੇ ਇਹ ਟੁੱਟ ਜਾਣਾ, ਕੀ ਗੱਲ ਆ?
ਨਹੀਂ, ਉਹ ਤਾਂ ਬਹੁਤ ਮਤਲਬ ਜ਼ਬਰਦਸਤ ਜਿਹੜੇ ਨੇ ਉਹ ਉਹ ਘਰੇ ਹੀ ਬੈਠੇ ਨੇ ਪ੍ਰਬੰਧ, ਉਹਨਾਂ ਪ੍ਰਬੰਧਾਂ ਨਾਲ ਤੁਸੀਂ ਟੱਕਰ ਲੈ ਸਕਦੇ ਹੋ?
ਨਹੀਂ ਬਾਈ ਜੀ, ਦੇਖੋ ਇਹਦੇ ਪਰ ਨਹੀਂ ਨਹੀਂ, ਇਹਦੇ ਵਿੱਚ ਖਾਲੀ ਹੱਥਾਂ ਨਾਲ ਤਾਂ ਇਹ ਨਹੀਂ ਹੁੰਦਾ ਵੀ ਸਾਡੇ ਕੋਲ ਕੋਈ ਹਥਿਆਰ ਹੋਣਾ ਚਾਹੀਦਾ, ਹਨਾ?
ਖਾਲੀ ਹੱਥ ਨੇ ਤੁਹਾਡੇ ਦਾ।
ਉਹ ਆਪਦਾ ਪ੍ਰਬੰਧ ਕਰੀ ਬੈਠੇ ਆ, ਅਸੀਂ ਆਪਦਾ। ਇਹ ਤੁਸੀਂ ਗੱਲ ਤਾਂ ਕਹਿ ਸਕਦੇ ਹੋ ਵੀ ਉਹ ਟੁੱਟੂ ਜਾਂ ਨਾ ਟੁੱਟ ਜੇ ਅਸੀਂ ਪਹਿਲਾਂ ਨਾ ਤੋੜਿਆ ਹੋਵੇ।
ਅੱਛਾ।
ਹਨਾ, ਕਿਉਂਕਿ ਜੇ ਤੁਸੀਂ ਪਿਛਲੀ ਵਾਰੀ ਗੱਲ ਕਰਦੇ ਹੋ ਤਾਂ ਇਹ ਚੀਜ਼ ਤਾਂ ਇਹਨੇ ਸੋਚਿਆ ਹੀ ਨਹੀਂ ਸੀਗਾ, ਹਨਾ? ਪਰ ਕੋਈ ਗੱਲ ਨਹੀਂ ਬਾਈ ਜੀ, ਹਾਂ, ਇਹ ਗੱਲ ਅਸੀਂ ਦਾਅਵੇ ਨਾਲ ਕਹਿ ਸਕਦੇ ਜਿੱਥੇ ਸਤਾਈ ਕਿਸਾਨ ਜਥੇਬੰਦੀਆਂ ਇਸ ਚੀਜ਼ ਨੂੰ ਬੰਦ ਕਰ ਗਈਆਂ ਵੀ ਅਸੀਂ ਨਹੀਂ ਜਾਣਾ ਚਾਹੁੰਦੀਆਂ, ਪਰ ਫਿਰ ਵੀ ਜਿਹੜੇ ਲੋਕ ਆ ਉਹ ਕਿਸੇ ਦੇ ਅੱਜ ਤੱਕ ਗੁਲਾਮ ਨਹੀਂ ਹੈਗੇ। ਸਾਰੇ ਨੌਜਵਾਨ ਜਿਹੜੀ ਆਪ ਮੁਹਾਰੇ ਚੱਲ ਗਈ ਆ ਕਿਉਂਕਿ ਆਪਣੇ ਹੱਕਾਂ ਲਈ, ਠੀਕ ਆ। ਪਰ ਇਹ ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਜਿਹੜੇ ਅ, ਰਿਕਾਰਡ ਆ ਜਾਂ ਭੁਲੇਖਾ, ਉਹ ਪਿਛਲਾ ਵੀ ਟੁੱਟ ਜਾਊਗਾ ਸਰਕਾਰ ਦਾ ਤੇ ਮੋਦੀ ਦਾ, ਚਾਹੇ ਪੰਜਾਬ ਦੀ ਸਰਕਾਰ ਆ, ਉਹਦੇ ਵਿੱਚ ਅਸੀਂ ਬੰਦੀ ਸਿੰਘਾਂ ਲਈ ਕੱਢ ਕੇ ਰੱਖ ਕੱਢ ਕੇ ਛੱਡਾਂਗੇ ਤੇ ਜਿਹੜੇ ਸਾਡੇ ਬੰਦੀ ਸ- ਸਿੰਘ ਆ ਜਿਹੜੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਵੱਖ-ਵੱਖ ਜੇਲ੍ਹਾਂ 'ਚ ਛੱਟੇ ਹੋਏ ਆ, ਉਹਨਾਂ ਲਈ ਭਗਵੰਤ ਮਾਨ ਦਾ ਭੁਲੇਖਾ ਕੱਢਾਂਗੇ। ਤੇ ਜਿਹੜਾ ਅੱਜ ਹੋਰ ਅਸੀਂ ਲੜਾਈ ਲੜਨਾ ਆ, ਇਹਦੇ ਵਿੱਚ ਮੋਦੀ ਸਰਕਾਰ ਦਾ ਨਿਕਲੂਗਾ। ਪਰ ਕਿਸਾਨ ਜਥੇਬੰਦੀ ਨੂੰ ਬੇਨਤੀ ਆ ਕਿ ਉਹ ਜਿੱਥੇ ਐਮਐਸਪੀ ਦੀ ਗੱਲ ਕਰਦੇ, ਇਕੱਲੀ ਐਮਐਸਪੀ ਦੀ ਗੱਲ ਨਾ ਅਸੀਂ ਕਰੀਏ, ਸਵਾਮੀਨਾਥਨ ਦੀ ਗੱਲ ਕਰੀਏ, ਹਾਥੀ ਦੀ ਪੈੜ ਦੇ ਵਿੱਚ ਸਾਰੀਆਂ ਪੈੜਾਂ ਆ ਜਾਣੀਆਂ। ਸਾਨੂੰ ਕਮਾਈ ਜਿੱਥੋਂ ਹੋਣੀ ਹੈ, ਜਿਹੜੀ ਦੋ ਹਜ਼ਾਰ ਚਾਰ ਤੋਂ ਲੈ ਕੇ ਟੇਬਲ ਤੇ ਪਈ ਆ, ਅੱਜ ਤੱਕ ਉਹਦੀ ਕੋਈ ਗੱਲ ਨਹੀਂ ਕਰ ਰਿਹਾ। ਸਾਨੂੰ ਇਸ ਚੀਜ਼ ਦਾ ਦੁੱਖ ਆ ਕਿ ਜਿਹੜੀ ਇੱਕ ਜਥੇਬੰਦੀਆਂ ਆਗੂ ਜਾ ਕੇ ਅ, ਸੈਂਟਰ ਦੇ ਨਾਲ ਮੀਟਿੰਗ ਕਰਦੇ ਨੇ, ਉਹ ਉੱਥੇ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਆ ਉਹਨੂੰ ਲਾਗੂ ਕਰਨ ਦੀ ਮੰਗ ਕਰਨੀ ਚਾਹੀਦੀ ਆ। ਉੱਥੇ ਉਹਨੂੰ ਬੰਦੀ ਸਿੰਘਾਂ ਦੀ ਗੱਲ ਕਰਨ, ਕਿਉਂਕਿ ਸੈਂਟਰ ਦੇ ਸਾਰੇ ਇਹ ਮੁੱਦੇ, ਜਿੰਨੇ ਮੁੱਦੇ ਸਾਰੇ ਸੈਂਟਰ ਦੇ ਆ, ਬੰਦੀ ਸਿੰਘਾਂ ਦੀ ਗੱਲ ਹੋਣੀ ਚਾਹੀਦੀ ਆ। ਡਿਬਰੂਗੜ੍ਹ ਦੀ ਜੇ- ਅ, ਜੇਲ੍ਹਾਂ ਵਿੱਚ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਸਮੇਤ ਸਾਰੀ ਜਥੇਬੰਦੀ ਆ, ਉਹਨਾਂ ਦੀ ਗੱਲ ਹੋਣੀ ਚਾਹੀਦੀ ਆ। ਤੇ ਜਿਹੜਾ ਤਿੰਨ ਸੌ ਸੱਤਰ ਕਿਸਾ ਅ, ਕਸ਼ਮੀਰ ਦਾ, ਉਹਦੀ ਵੀ ਗੱਲ ਹੋਣੀ ਚਾਹੀਦੀ ਆ, ਕਿਉਂਕਿ ਇੱਥੇ ਇਹ ਨਹੀਂ ਮੁੱਦਾ ਹੋਣਾ ਚਾਹੀਦਾ ਵੀ ਸਾਡਾ ਨਹੀਂ ਆ, ਇਹ ਫਲਾਣੇ ਦੇ ਘਰ ਦਾ ਨਾ। ਅਸੀਂ ਪੰਜਾਬ ਹੈ, ਸਿੱਖ ਕੌਮ ਨੂੰ ਬਿਲੋਂਗ ਕਰਦੇ ਆ, ਕਿਉਂਕਿ ਸਾਡਾ ਜਿਹੜਾ ਮਾਨਸਿਕ ਜਾਤ, ਅਸੀਂ ਸਭ ਨੂੰ ਇੱਕ ਮੰਨਦੇ ਹਾਂ। ਉਹ ਦੁੱਖ ਚਾਹੇ ਸਾਡੇ ਮਜ਼ਦੂਰ ਤੇ ਹੋਵੇ, ਹਿੰਦੂ ਵੀਰ ਤੇ ਹੋਵੇ, ਚਾਹੇ ਮੁਸਲਮਾਨ ਤੇ ਹੋਵੇ, ਸਾਨੂੰ ਸਭ ਲਈ ਇੱਕ ਖੜਨਾ ਪੈਣਾ। ਅਸੀਂ ਖੜਦੇ ਆਂਗੇ। ਇਸੇ ਲਈ ਜੇ ਮਜ਼ਦੂਰਾਂ ਦੀ ਗੱਲ ਆ, ਉੱਥੇ ਵੀ ਅਸੀਂ ਖੜੇ ਆ। ਸਾਡੇ ਵਪਾਰੀਆਂ ਦੀ ਗੱਲ ਆ, ਉਹਦੇ ਲਈ ਜਿਹੜਾ ਬਾਰਡਰ ਹੈਗਾ ਪਾਕਿਸਤਾਨ ਦਾ, ਉਹ ਖੁੱਲ੍ਹਣਾ ਚਾਹੀਦਾ, ਕਿਉਂਕਿ ਇੱਕ ਕਨਸੈਪਟ ਜੁੜਿਆ ਹੋਇਆ ਮਜ਼ਦੂਰ ਦਾ, ਕਿਸਾਨ ਦਾ ਤੇ ਵਪਾਰੀ ਦਾ। ਜਿੱਥੇ ਕਿਸਾਨ ਜਾਊਗਾ ਉੱਥੇ ਮਜ਼ਦੂਰ ਵੀ ਆਊਗਾ ਤੇ ਵਪਾਰੀ ਵੀ ਆਊਗਾ। ਇਹ ਬਾਰਡਰ ਖੁੱਲ੍ਹਣਾ, ਇਹ ਬਾਰਡਰ ਖੋਲ੍ਹਿਆ ਜਾਵੇ ਤਾਂ ਜੋ ਸਾਡਾ ਜਿਹੜਾ ਕਿਸਾਨ ਤੇ ਮਜ਼ਦੂਰ ਵਪਾਰੀ ਆ ਉਹਦਾ ਵਪਾਰ ਕਰਨਾ। ਤੇ ਇੱਧਰਲਾ ਜਿਹੜਾ ਬਾਰਡਰ ਬਣਾਇਆ ਹੋਇਆ, ਇਹ ਵੀ ਖੋਲ੍ਹਣਾ ਪੈਣਾ। ਜੇ ਚਲੋ ਨਹੀਂ ਖੋਲ੍ਹਣਗੇ, ਇਹ ਧੱਕੇ ਨਾਲ ਟੁੱਟ ਜੂਗਾ, ਦੋ ਢਾਈ ਘੰਟਿਆਂ ਦੀ ਲੱਗਣਾ ਇਹਦੇ ਉੱਪਰ, ਇਹ ਟੁੱਟ ਜਾਣਾ। ਉਸ ਤੋਂ ਬਾਅਦ ਜਿਹੜੀ ਸਵਾਮੀਨਾਥਨ ਦੀ ਜਿਹੜੀ ਰਿਪ- ਅ, ਰਿਪੋਰਟ ਆ, ਉਹ ਲਾਗੂ ਕਰਵਾ।
ਨਹੀਂ ਬਾਈ ਜੀ, ਇੱਥੇ ਦਾ ਇਹ ਕਿਹਾ ਜਾ ਰਿਹਾ ਵੀ ਇੱਥੇ ਦਾ ਜ- ਜਿਹੜੇ ਖੜੇ ਨੇ ਜਾਂ ਤਾਂ ਨੈਸ਼ਨਲ ਮੀਡੀਆ ਵਾਲੇ ਪ੍ਰਚਾਰਿਆ ਜਾ ਰਿਹਾ ਵੀ ਅੱਤਵਾਦੀ ਨੇ, ਖਾਲਿਸਤਾਨੀ ਨੇ, ਇਹਨਾਂ ਦਾ ਕੋਈ ਮੰਗਾਂ ਨਾਲ ਕੋਈ ਵਾਸਤਾ ਨਹੀਂ। ਕੀ ਕਹਿਣਾ ਚਾਹੁੰਦੇ ਹੋ?
ਨਹੀਂ ਬਾਈ ਜੀ, ਖਾਲਸਾ ਨਹੀਂ ਸਿੱਖਦੇ ਹੈ ਨਹੀਂਗੇ, ਅਸੀਂ ਹੈਗੇ ਆ।
ਅਸੀਂ ਕਦ ਕਹਿੰਦੇ ਹੈ ਨਹੀਂ ਗੇ ਬਾਈ, ਅਸੀਂ ਹੈਗੇ ਆ।
ਹਾਂ।
ਸਾਡਾ ਅਕੋਰਡਿੰਗ ਟੂ ਲਾਅ ਅਸੀਂ ਮੰਗ ਕਹਿ ਸਕਦੇ ਆ। ਸਾਨੂੰ ਹਾਈ ਕੋਰਟ ਨੇ, ਸੁਪਰੀਮ ਕੋਰਟ ਨੇ ਕਿਹਾ ਸੀ ਖਾਲਿਸਤਾਨ ਕਹਿ ਸਕਦਾ ਅਸੀਂ ਬਾਈ ਜੀ, ਨਾਰਾ ਵੀ ਲਾਉਣੇ, ਅਸੀਂ ਪੋਸਟਰ ਵੀ ਲਾਉਣੇ ਆ। ਦੇਖੋ, ਚੌਦਾਂ ਉੱਨੀ ਕੀ ਕਹਿੰਦੀ ਹੈ ਕਿ ਤੁਹਾਨੂੰ ਸਪੀਚ ਕਰਨ ਦੀ, ਤੁਹਾਨੂੰ ਆਪਦੀ ਗੱਲ ਰੱਖਣ ਦੀ ਤੁਹਾਨੂੰ ਅਧਿਕਾਰ ਹੈ। ਅਸੀਂ ਕਦ ਕਹਿੰਦੇ ਅਸੀਂ ਖਾਲਿਸਤਾਨੀ ਹੈ ਨਹੀਂਗੇ? ਅਸੀਂ ਤਾਂ ਕਹਿੰਦੇ ਬਾਈ ਜੰਮ ਜੰਮ ਕਹਿੰਦੇ ਆ ਸਾਨੂੰ।
ਨਹੀਂ ਨਹੀਂ, ਉਹਦੇ ਨਾਲ ਅੱਤਵਾਦੀ ਵੀ ਜੋੜਦੇ ਨੇ ਨਾ।
ਕੌਣ?
ਨੈਸ਼ਨਲ ਮੀਡੀਆ ਜਾਂ
ਨਹੀਂ ਜੀ, ਨਹੀਂ ਨਹੀਂ, ਕਿਸੇ ਦੇ ਕਹਿਣ ਨਾਲ ਕੀ ਹੈਗਾ? ਜੇ ਸਪੋਜ਼ ਕਰੋ ਫਿਰ ਅਸੀਂ ਮੰਨ ਲਓ ਅੱਤਵਾਦੀ ਆ, ਆ ਪੰਜਾਬ ਪੁਲਿਸ ਖੜੀ ਸਾਨੂੰ ਪਰਚੇ ਪਾ ਦੇਣ। ਕਿਸੇ ਦੇ ਕਹਿਣ ਨਾਲ ਤੁਸੀਂ ਆਪਣੀ ਸੋਚ ਨੂੰ, ਤੁਸੀਂ ਆਪਣੇ ਪਿੱਛੇ ਨਹੀਂ ਹਟ ਸਕਦੇ, ਠੀਕ ਹੈ ਨਾ? ਜੇ ਉਹ ਆਪਣੀ ਸੋਚ ਮੁਤਾਬਕ ਤੇ ਇੱਕ ਲ- ਆਪਦੇ ਟਾਰਗੇਟ ਚੱਲੇ ਹੋਏ ਨੇ ਬਾਈ, ਅਸੀਂ ਵੀ ਚੱਲੇ ਹੋਏ ਆ। ਅਸੀਂ ਕਿਸੇ ਨੂੰ, ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਨੂੰ ਸਿਰਫ ਧੱਕੇ ਨਾਲ ਬਣਾਉਣਾ, ਨਹੀਂ। ਅਸੀਂ ਆਪਣਾ ਰਾਈਟ ਆ ਸਾਡਾ ਆਪਣੀ ਮੰਗ ਰੱਖਣ ਦਾ। ਅਸੀਂ ਇੱਥੇ ਮੰਗ ਰੱਖ ਰਹੇ ਹਾਂ ਆਪਦੀ, ਅਸੀਂ ਆਪ ਹੀ ਆਪਣੀ ਮੰਗ ਰੱਖ ਰਹੇ ਹਾਂ।
ਠੀਕ ਹੈ ਬਾਈ।
ਸਭ ਨੂੰ ਅਧਿਕਾਰ ਹੈ, ਉਹ ਉਹਨਾਂ ਦੀ ਚੁਆਇਸ ਹੈ ਕਿ ਉਹਨਾਂ ਨੇ ਮੰਨਣਾ ਜਾਂ ਨਹੀਂ ਮੰਨਣਾ, ਠੀਕ ਹੈ ਨਾ ਜੀ? ਹਾਂ।
ਠੀਕ ਹੈ ਬਾਈ।
ਹਾਂ, ਮੀਡੀਆ ਕੀ ਕਹਿੰਦਾ ਸਾਨੂੰ ਇਹਦੇ ਨਾਲ ਕੋਈ ਚੱਕਰ ਨਹੀਂ। ਹਾਂ, ਮੀਡੀਆ ਸਾਨੂੰ ਅੱਤਵਾਦੀ ਕਹਿੰਦਾ, ਜੇ ਉਹ ਕਹਿੰਦਾ, ਉਹਦੇ ਨਾਲ ਸਾਨੂੰ ਕੋਈ ਉਹ ਨਹੀਂ। ਅ, ਜੇ ਖਾਲਸਾ ਨੇ ਕਹਿੰਦਾ ਭਾਈ ਸਾਨੂੰ ਖੁਸ਼ੀ ਦੀ ਗੱਲ ਆ।
ਠੀਕ ਹੈ ਬਾਈ ਜੀ।
ਖਾਲਿਸਤਾਨੀ ਹੈਗੇ ਆ ਬਾਈ ਜੀ, ਅਸੀਂ ਮੰਨਦੇ ਆ, ਅਸੀਂ ਹੈਗੇ ਆ।
ਠੀਕ ਹੈ ਬਾਈ ਜੀ, ਧੰਨਵਾਦ ਜੀ।
ਧੰਨਵਾਦ ਬਾਈ ਜੀ।